ਮੇਰੇ ਨੌਜਵਾਨ ਭਰਾ ਖੜ੍ਹੇ ਨੇਗੇ, ਇਹਨਾਂ ਨੇ ਇੱਕ ਬੜੀ ਵਧੀਆ ਗੱਲ ਕਹੀ, ਪਰ ਮੈਂ ਹੁਣ ਉਹ ਸਾਰੇ ਕਲਾਕਾਰਾਂ ਦੇ ਸਾਹਮਣੇ ਰੱਖਦਾ ਗੱਲ। ਦੇਖੋ, ਗੱਲ ਇਉਂ ਹੈ, ਕਿਉਂਕਿ ਗੀਤ ਗਾਉਣ ਵਾਲੇ ਜਿਹੜੇ ਕਲਾਕਾਰ ਹੁੰਦੇ ਨੇ, ਹਰ ਇੱਕ ਸਾਡਾ ਜਿਹੜਾ ਸੰਗੀਤ ਹੈ, ਬਹੁਤ ਵੱਡਾ ਸੰਗੀਤ ਹੈ, ਉਹਨੂੰ ਸੁਣਦੇ ਨੇ ਨੌਜਵਾਨ ਲੋਕ, ਸਭ ਸੁਣਦੇ ਨੇਗੇ। ਪਰ ਮੇਰੀ ਕਲਾਕਾਰਾਂ ਨੂੰ ਬੇਨਤੀ ਹੈ ਵੀ ਜਿਵੇਂ ਪਿਛਲੇ ਅੰਦੋਲਨ ਦੇ ਵਿੱਚ ਤੁਸੀਂ ਵੱਡਾ ਸਹਿਯੋਗ ਦਿੱਤਾ ਸੀਗਾ, ਪਰ ਦਿੱਤਾ ਤੁਸੀਂ ਬਾਅਦ ਦੇ ਵਿੱਚ ਹੈ, ਜਦੋਂ ਤੁਹਾਨੂੰ ਲੋਕਾਂ ਨੇ ਕਿਹਾ ਵੀ ਜਾਓ ਜਾਓ, ਛਿੱਤਰ ਪਏ, ਉਦੋਂ ਗਏ ਹੋ। ਯਾਰ, ਹੁਣ ਕਿਹੜਾ ਤੁਹਾਡਾ ਫਰਜ਼ ਨਹੀਂ ਬਣਦਾ? ਇੱਕ ਵੀ ਜਿਹੜੇ ਮੈਂ ਦੇਖਿਆ ਕੋਈ ਕਲਾਕਾਰ, ਕਿਸੇ ਨੇ ਹਾਂ ਦਾ ਨਾਅਰਾ ਨਹੀਂ ਮਾਰਿਆ, ਕਿਸੇ ਨੇ ਸਪੋਰਟ ਨਹੀਂ ਕੀਤੀ ਇਸ ਅੰਦੋਲਨ ਦੀ। ਮੈਂ ਤੁਹਾਨੂੰ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਜ਼ਿਆਦਾਤਰ ਜਿਹੜੇ ਗਾਇਕ ਹੋ, ਗਾਉਣ ਵਾਲੇ ਕਲਾਕਾਰ ਹੋ, ਜ਼ਿਆਦਾਤਰ ਤੁਸੀਂ ਕਿਸਾਨਾਂ ਦੇ ਪੁੱਤ ਹੀ ਹੋ ਜਾਂ ਮਜ਼ਦੂਰਾਂ ਦੇ ਪੁੱਤ ਹੋ। ਤੁਹਾਡਾ ਕਿਉਂ ਨਹੀਂ ਫਰਜ਼ ਬਣਦਾ ਯਾਰ? ਅਸੀਂ ਕਿਹੜਾ ਕਹਿਣਾ ਤੁਸੀਂ ਇੱਥੇ ਆ ਕੇ ਸਾਡੇ ਨਾਲ ਰਾਤਾਂ ਨੂੰ ਟਰਾਲੀਆਂ 'ਚ ਬੈਠੋ, ਪਰ ਦਿਨੇ ਦਿਨੇ ਹਾਜ਼ਰੀ ਤਾਂ ਲਵਾ ਜਾਇਆ ਕਰੋ। ਜਾਂਦੇ ਜਾਂਦੇ ਚੰਡੀਗੜ੍ਹ ਇੱਥੋਂ ਕਿੰਨੀ ਦੂਰ ਹੈ? ਇੱਥੋਂ ਚੰਡੀਗੜ੍ਹ
ਪੂਰਾ 30-40 ਕਿਲੋਮੀਟਰ ਹੈ ਬਾਈ।
30-35 ਕਿਲੋਮੀਟਰ ਦੂਰ ਮੋਹਾਲੀ ਹੋਣਾ। ਮੋਹਾਲੀ ਚੰਡੀਗੜ੍ਹ ਦੇ ਵਿੱਚ ਸਾਰੇ ਤੁਸੀਂ ਕਲਾਕਾਰ ਬੈਠੇ ਹੋ। ਯਾਰ, ਇੱਥੇ ਨੌਜਵਾਨਾਂ ਦਾ ਹੌਸਲਾ ਵਧ ਜਾਇਆ ਕਰੂ, ਤੁਹਾਡੇ ਕਰਕੇ ਨੌਜਵਾਨਾਂ ਦੀ ਗਿਣਤੀ ਹੋਰ ਵਧਣ ਲੱਗ ਜੂਗੀ। ਤੁਸੀਂ ਇਸ ਅੰਦੋਲਨ ਦੇ ਵਿੱਚ ਆਓ, ਆ ਕੇ ਆ ਸਾਡੇ ਬਾਪੂਆਂ ਦੇ ਨਾਲ ਇਹਨਾਂ ਦਾ ਮਨ ਖੁਸ਼ ਹੋ ਜਾਂਦਾ। ਇੱਥੇ ਹਾਜ਼ਰੀਆਂ ਲਵਾਓ। ਜੇ ਨਹੀਂ ਆਓਗੇ ਤਾਂ ਫਿਰ ਤੁਹਾਡੀ ਬਹੁਤ ਵੱਡੀ ਗਲਤੀ ਹੈ, ਤੁਹਾਡੀ ਬਹੁਤ ਵੱਡੀ ਗਲਤੀ ਹੈ। ਸਾਰੇ ਆਪ ਦੇ ਮੈਂ ਕਿੰਨੇ ਕਲਾਕਾਰਾਂ ਨੂੰ ਫੋਨ ਕਰਿਆ, ਊਈਂ ਡਰੀ ਜਾਂਦੇ ਹੋ, ਸਾਡੇ ਉੱਪਰ ਪਰਚੇ ਨਾ ਪੈ ਜਾਣ, ਸਾਡੇ ਉੱਪਰ ਆਹ ਨਾ ਹੋ ਜਾਣ। ਕਾਹਦੇ ਪਰਚੇ ਪੈ ਜਾਣਗੇ ਬਾਈ ਜੀ, ਮੈਨੂੰ ਇੱਕ ਗੱਲ ਦੱਸੋ। ਐਡਾ ਤੁਹਾਨੂੰ ਕਿੱਧਰੋਂ ਗਾਂਹ ਤੁਹਾਡੇ ਤੇ NSA ਲਾਉਣ ਲੱਗਦੇ ਨੇਗੇ, ਐਡਾ ਕਿੱਡਾ ਕੁ ਪਰਚਾ ਪਾਉਣਾ? ਇਹ ਸਭ ਬੇਵਕੂਫ ਗੱਲਾਂ ਨੇ, ਐਵੇਂ ਲੋਕਾਂ ਨੂੰ ਬੇਵਕੂਫ ਨਾ ਬਣਾਇਆ ਕਰੋ। ਕੋਈ ਤੁਹਾਡੇ ਤੇ ਪਰਚੇ ਨਹੀਂ ਪੈਂਦਾ, ਸਾਡੇ ਤੇ ਪਰਚੇ ਪੈਣ ਵਾਲੇ ਬਥੇਰੇ ਨੇ। ਅਸੀਂ ਕਿਹੜਾ ਕਹਿਣਾ ਜਾ ਕੇ ਤੁਸੀਂ ਸਾਡਾ ਬਾਰਡਰ ਭੰਨੋ, ਇੱਥੇ ਆ ਕੇ ਨੌਜਵਾਨਾਂ ਦਾ ਹੌਸਲਾ ਹੀ ਬਣਾ ਲਿਆ ਕਰੋ, ਉਹੀ ਬਹੁਤ ਹੈ। ਅਸੀਂ ਕੋਈ ਕਿਸੇ ਤੇ ਪਰਚਾ ਨਹੀਂ ਹੁੰਦਾ, ਐਵੇਂ ਡਰਾਮੇ ਜਿਹੇ ਨਾ ਕਰਿਆ ਕਰੋ ਮੇਰਾ ਵੀਰ ਬਣ ਕੇ। ਸਾਰੇ ਆ ਮੈਂ ਹੁਣ ਗੱਲਾਂ ਕਰੀ ਜਾਂਦੇ ਸੀਗੇ, ਮੈਂ ਕਿਹਾ ਇੱਕ ਵੀਡੀਓ ਪਾ ਕੇ ਸਾਰਿਆਂ ਨੂੰ ਕਹਿਣਾ, ਆਓ ਮੇਰਾ ਵੀਰ ਬਣ ਕੇ ਇੱਥੇ ਆਪਣੋ ਆਪਣਾ ਸਹਿਯੋਗ। ਨੌਜਵਾਨਾਂ ਨੂੰ, ਮੇਰੇ ਭਰਾਵਾਂ ਨੂੰ ਬੇਨਤੀ ਆ, ਆਓ ਨੌਜਵਾਨੋ, ਆਪਾਂ ਸਾਰੇ ਜਣੇ ਬਾਰੀਆਂ ਬੰਨ੍ਹ ਲਓ ਮੇਰੇ ਭਰਾ ਬਣ ਕੇ, ਬਾਰੀਆਂ ਬੰਨ੍ਹ ਕੇ ਆਪਾਂ ਬਹੁਤ ਕੁਛ ਇਸ ਅੰਦੋਲਨ ਤੇ ਲੈ ਕੇ ਨਿਕਲਾਂਗੇ। ਜਿਵੇਂ ਕਿ ਆਪਾਂ ਤੁਸੀਂ ਇਹ ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ, ਕਹਿਣ ਨੂੰ ਤੇ ਬਹੁਤ ਕੁਝ ਕਹਿੰਦੇ ਨੇ। ਮੈਂ 13 ਤਰੀਕ ਨੂੰ ਜੇਲ੍ਹ ਚੋਂ ਆਇਆ, 14 ਤਰੀਕ ਨੂੰ ਮੈਂ ਦਾਖਲ ਰਿਹਾ, 15 ਤਰੀਕ ਤੋਂ ਇੱਕ ਦਿਨ ਵੀ ਮੈਂ ਘਰੇ ਨਹੀਂ ਰਿਹਾ। ਕੱਲ੍ਹ ਅਸੀਂ ਭਾਈ ਅੰਮ੍ਰਿਤਪਾਲ ਦਾ ਉੱਥੇ ਸੀਗਾ, ਅਸੀਂ 150 ਕਿਲੋ ਘੱਟੋ ਘੱਟ ਗੱਡੀ ਲੈ ਕੇ ਗਏ ਹਾਂ। ਕੱਲ੍ਹ ਅਸੀਂ ਅੰਮ੍ਰਿਤਪਾਲ ਦੇ ਭਾਈ ਦੇ ਉੱਥੇ ਹਾਜ਼ਰੀ ਲਵਾ ਕੇ ਆਏ, ਅੱਜ ਫਿਰ ਅਸੀਂ ਇੱਥੇ ਹਾਂ। ਕੱਲ੍ਹ ਨੂੰ ਅਸੀਂ ਖਨੌਰੀ ਹੋਵਾਂਗੇ। ਅਸੀਂ ਆ ਸਾਰੇ ਬਾਰਡਰਾਂ ਤੇ ਡਿਊਟੀਆਂ ਲਾ ਰਹੇ ਹਾਂ, ਇੱਕ ਦਿਨ ਵੀ ਅਸੀਂ ਟਿਕ ਕੇ ਘਰੇ ਨਹੀਂ ਖੜ੍ਹੇ। ਇਹੀ ਗੱਲ ਆ ਵੀ ਇੱਧਰ ਵੀ ਨੌਜਵਾਨਾਂ ਨੂੰ, ਭਰਾਵਾਂ ਨੂੰ ਮਿਲਦਾ, ਉੱਧਰ ਵੀ। ਹੁਣ ਕੀ ਆ, ਹੁਣ ਗੱਲ ਪਤਾ ਕੀ ਆ, ਹੁਣ ਸਾਰਿਆਂ ਦੇ ਜਦੋਂ ਸਾਰਿਆਂ ਨੂੰ ਅਲੱਗ-ਅਲੱਗ ਜਾ ਕੇ ਮਿਲਦੇ ਆ, ਭਰਾਵਾਂ ਦੇ ਹੌਸਲੇ ਜਿਹੇ ਬਣ ਜਾਂਦੇ ਨੇ।
ਮੈਂ ਵੀ ਇਹ ਗੱਲ ਸਾਜੀ, ਸਾਨੂੰ ਹੌਸਲਾ ਆਇਆ ਅੱਜ ਤੁਸੀਂ ਆਏ ਤੇ ਇਹ ਵੀ ਆਉਣ ਤੇ ਵੀਰ ਜੀ ਸਾਨੂੰ ਹੌਸਲਾ ਹੋਵੇ, ਹੈਂ, ਵੀ ਅਸੀਂ ਇਹਨਾਂ ਨੂੰ ਸੁਣਦੇ, ਇਹਨਾਂ ਸਿਰ ਤੇ ਇਹਨਾਂ ਵੱਲ ਵੇਖ ਕੇ ਕਾਪੀਆਂ ਕਰਦੇ ਆ ਮੁੰਡੇ ਸ਼ੌਂਕ ਨਾਲ ਸਾਰੇ, ਚਾਵਾਂ ਨਾਲ।
ਹੁੰਦਾ ਯਾਰ ਵੀ ਇਹ ਯਾਰ ਇੱਥੇ ਆ ਕੇ ਇੱਕ ਅੱਧਾ ਗੀਤ ਸੁਣਾ ਦਿਆ ਕਰਨ।
ਸਾਡੇ ਪੰਜਾਬੀ ਕਲਚਰ ਆ।
ਗੀਤ ਸੰਗੀਤ ਬਹੁਤ ਵੱਡੀ ਚੀਜ਼ ਆ।
ਹੌਸਲਾ ਵੀ ਹੈਂ, ਸਾਰੇ ਚਾਅ ਨਾਲ ਅੱਜ ਤੁਸੀਂ ਆਏ ਜੋ ਸਾਡੇ ਹੌਸਲੇ ਹੋਰ ਹੋਏ ਆ, ਸੱਚ ਗੱਲ ਆ।
ਨੌਜਵਾਨ ਦੇਖ ਕੇ
ਸਾਡੇ ਵੀਰ ਭਾਨਾ ਸਿੱਧੂ ਸਾਹਿਬ ਆਏ ਆ, ਇਹਨਾਂ ਨੇ ਪੂਰਾ ਆਪਣੇ ਲਈ, ਯੂਥ ਲਈ ਕਿ ਪੰਜਾਬ ਲਈ ਗੱਲ ਕਰਦੇ ਆ, ਪੰਜਾਬੀਅਤ ਦੀ ਗੱਲ ਕਰਦੇ ਆ, ਜਿਵੇਂ ਲੱਖਾ ਸਿਧਾਣਾ ਜੀ ਕਰਦੇ ਆ। ਆਪਾਂ ਦਿਲੋਂ ਸਲੂਟ ਕਰਦੇ ਆ, ਸਾਰਾ ਯੂਥ ਇਹਨਾਂ ਨੂੰ ਸਪੋਰਟ ਕਰਦਾ ਜੀ। ਦੇਖੋ, ਅੱਜ ਜਿਹੜੇ ਸੰਨੀ ਦਿਓਲ ਵਰਗੇ ਕਹਿੰਦੇ ਮੁੱਕਾ ਮਾਰਨਾ, ਫਲਾਨਾ ਕਰਨਾ, ਇਲੈਕਸ਼ਨ ਲੜਨ ਨੂੰ, ਉਹ ਇਲੈਕਸ਼ਨ ਲੜਨ ਨੂੰ ਸ਼ੀਟਾਂ ਲੈ ਕੇ ਲੜਨ ਆ ਜਾਂਦੇ ਆ। ਬਾਅਦ ਦੇ ਵਿੱਚ ਉਹ ਕਿੱਥੇ ਲੱਭਦੇ ਨਹੀਂ ਗੇ ਅੱਜ ਸਾਨੂੰ, ਕਿੱਥੇ ਉਹ?
ਉਹ ਤਾਂ ਚਲੋ ਸਣੀ ਦਿਓਲ ਤਾਂ ਬਾਹਲਾ, ਉਹ ਤਾਂ ਤੁਹਾਨੂੰ ਪਤਾ ਤਾਂ ਬੰਦਾ ਹੀ ਉਹਨਾਂ ਦਾ, ਪਰ ਬਿਲਕੁਲ ਬਿਲਕੁਲ ਤੁਸੀਂ ਸਹੀ ਕਹੀ ਆ ਬਾਈ ਗੱਲ ਉਹਦਾ। ਪਰ ਇਹਨਾਂ ਦੇ ਆ ਜਿਹੜੇ ਆਹ ਨੇ ਆਪਣੇ
ਸਭ ਨੇ ਆਪਣੇ
ਪੰਜਾਬੀ।
ਉਹ ਤਾਂ ਬਾਈ, ਉਹ ਤਾਂ ਮੇਰੀ ਗੱਲ, ਉਹਦਾ ਭਾਜਪਾ ਦਾ ਬੰਦਾ।
ਉਹ ਵੀ ਪੰਜਾਬੀ ਹੈ, ਸਾਹਨੇਵਾਲ ਦਾ ਉਹ।
ਸਾਹਨੇਵਾਲ ਦਾ ਹੈਗਾ ਉਹ ਤਾਂ। ਬਾਈ ਉਹ ਤਾਂ ਜਮਾ, ਮੈਂ ਗੱਲ ਸੁਣ ਲਵਾ, ਜਮਾ ਗਿਰਿਆ ਬੰਦਾ ਨਿਕਲ ਗਿਆ।
ਪੰਜਾਬ ਦੀ ਗੱਲ ਕਰੇ।
ਉਹ ਤਾਂ ਕਹਿੰਦਾ, ਉਹ ਤਾਂ ਸਾਫ਼ ਗੱਲ ਕਲੀਅਰ ਕਰ ਗਿਆ, ਉਹ ਤਾਂ ਕਹਿੰਦਾ ਮੈਂ ਭਾਜਪਾ ਦਾ ਬੰਦਾ ਸੀਗਾ, ਮੈਂ ਭਾਜਪਾ ਨਾਲ ਯਾਰੀ ਨਿਭਾ ਗਿਆ, ਉਹਦਾ ਵੀ ਗੱਲ ਹੀ ਨਹੀਂ ਹੈਗੀ। ਪਰ ਗੱਲ ਤਾਂ ਜਿਹੜੇ ਸਾਡੇ ਇੱਥੇ ਨੌਜਵਾਨ ਬੈਠੇ ਨੇ, ਅਸੀਂ ਉਹਨਾਂ ਦੇ ਵਿਆਹਾਂ 'ਚ ਅਖਾੜੇ ਲਵਾਉਣੇ ਆ, ਅਸੀਂ ਥਾਂ ਥਾਂ ਤੇ ਪ੍ਰੋਗਰਾਮ ਕਰਾਉਣੇ ਆ। ਹੁਣ ਇਹਨਾਂ ਦਾ ਫਰਜ਼ ਬਣਦਾ ਆ ਕਿ ਯਾਰ ਇੱਕ ਦਿਨ ਗੇੜਾ ਮਾਰ ਜਿਆ ਕਰਨ, ਐਵੇਂ ਆ ਜਾ ਕਰਨ। ਇਹ ਸਾਰੇ ਕਲਾਕਾਰਾਂ ਨੂੰ ਬੇਨਤੀ ਆ ਵੀ ਆਓ, ਆ ਕੇ ਭਰਾਵੋ ਇਹਨਾਂ ਸਾਡੇ ਬਜ਼ੁਰਗਾਂ ਦਾ ਹੌਸਲਾ ਵਧਾਓ। ਇਹ ਨੌਜਵਾਨਾਂ ਨੂੰ ਕੋਈ ਗੀਤ ਸੁਣਾਓ, ਜੋਸ਼ ਵਾਲਾ ਗੀਤ ਸੁਣਾਓ, ਕੋਈ ਹੌਸਲੇ ਵਾਲਾ ਗੀਤ ਸੁਣਾਓ, ਕੋਈ ਚੰਗੀ ਸੇਧ ਦਿਓ ਨੌਜਵਾਨਾਂ ਨੂੰ। ਆ ਕੇ ਕੋਈ ਵਿਰਾਸਤ ਦੀ ਗੱਲ ਕਰੋ, ਕੋਈ ਅਣਖੀਲਾ ਗੀਤ ਸੁਣਾਓ, ਕੋਈ ਵਾਰਾਂ ਸੁਣਾਓ, ਕੋਈ ਇੱਥੇ ਸੁਣਾ ਕੇ ਨਾ ਤੇ ਇਹਨਾਂ ਦਾ ਦਿਲ ਲਵਾ ਕੇ ਜਾਈਏ।
ਬੱਚਿਆਂ ਦਾ ਜਿਹੜਾ ਦਿਲ ਵੱਧ ਜਾਏ ਨਾ।
ਹਾਂ, ਉਤਸ਼ਾਹ ਵਧੇ। ਇਹੀ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਓ ਯਾਰ, ਆ ਕੇ ਅਸੀਂ ਤੁਹਾਡੇ ਕਰਕੇ ਨੌਜਵਾਨ ਹੋਰ ਆਉਣਗੇ। ਨੌਜਵਾਨ ਤਾਂ ਵਿਚਾਰੇ ਪਹਿਲਾਂ ਹੀ ਬਹੁਤ ਵੱਡਾ ਸਾਥ ਦੇ ਦਿੰਦੇ ਨੇ, ਪਰ ਜਿਹੜੇ ਮੇਰੇ ਵੀਰ ਨੇਗੇ, ਵਾਰੀਆਂ ਬੰਨ੍ਹ ਲਓ ਭਰਾਵੋ, ਆਪਾਂ ਡਟ ਕੇ ਜਿਹੜਾ ਮੋਰਚਾ ਫਤਿਹ ਕਰਕੇ ਜਾਵਾਂਗੇ ਪਹਿਲਾਂ ਵਾਂਗੂ। ਬਹੁਤ ਬਹੁਤ।